ਸਤਿ ਸ੍ਰੀ ਅਕਾਲ ਦੋਸਤੋ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੀ ਹੋਵੋਗੇ। ਅੱਜ ਆਪਾਂ ਗੱਲ ਕਰਦੇ ਹਾਂ ਭੁਲੱਥ ਦੇ Kabaddi Cup ਦੇ ਬਾਰੇ। ਦੋਸਤੋ, ਇੱਥੇ ਪਹਿਲਾ ਇਨਾਮ 5.5 ਲੱਖ ਹੋਵੇਗਾ, ਦੂਜਾ ਇਨਾਮ ਹੋਵੇਗਾ 3.5 ਲੱਖ। ਸੈਮੀ ਫਾਈਨਲ ਦੇ ਵਿੱਚ ਵੀ 1.5 ਲੱਖ, 1.5-1.5 ਲੱਖ ਰੁਪਈਆ ਹੋਵੇਗਾ ਅਤੇ ਕੁਆਟਰ ਵਾਲੀਆਂ ਟੀਮਾਂ ਨੂੰ ਵੀ 1 ਲੱਖ ਦਾ 10,000 ਰੁਪਈਆ ਹੋਵੇਗਾ। ਦੋਸਤੋ, ਇੱਥੇ ਚੱਲਦੇ ਮੈਚ ਦੇ ਵਿੱਚ ਬੁਲਟ ਮੋਟਰਸਾਈਕਲ ਲਗਾਏ ਜਾਣਗੇ, ਜਿਵੇਂ KTM motorcycle ਹੋ ਗਿਆ ਅਤੇ ਟਰੈਕਟਰ ਹੋ ਗਿਆ ਫੋਰਡ। ਇਹ ਚੱਲਦੇ ਮੈਚ ਦੇ ਵਿੱਚ ਹੀ ਲਗਾਏ ਜਾਣਗੇ। ਦੋਸਤੋ, ਆਪਾਂ ਅਕਸਰ ਹੀ ਦੇਖਦੇ ਹਾਂ ਕਿ kabaddi ਦੇ ਵਿੱਚ ਫਸਟ ਇਨਾਮ ਅਤੇ ਸੈਕਿੰਡ ਇਨਾਮ ਦੇ ਨਾਲ ਕੱਪ ਰੱਖੇ ਜਾਂਦੇ ਹਨ ਅਤੇ ਇਹਨਾਂ ਨੇ ਇੱਕ ਆਹ ਬਣਾਈ ਆ ਹੋਰਸ ਘੋੜੇ ਵਾਲੀਆਂ ਟਰਾਫੀਆਂ ਅਤੇ ਲਾਇਨਸ ਅਤੇ ਸ਼ੇਰ ਵਾਲੀ ਟਰਾਫੀ। ਦੋਸਤੋ, ਇਹ ਟਰਾਫੀਆਂ ਬਹੁਤ ਹੀ ਸੋਹਣੀਆਂ ਨੇ ਅਤੇ ਘੈਂਟ ਟਰਾਫੀਆਂ ਨੇ। ਦੋਸਤੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਅਤੇ ਸ਼ੇਅਰ ਕਰਿਓ, ਐਂਡ ਤੱਕ ਜ਼ਰੂਰ ਦੇਖਿਓ। ਅਤੇ ਆਪਾਂ ਸੁਣਦੇ ਹਾਂ ਹੁਣ ਬਾਈਆਂ ਦੀ ਗੱਲਬਾਤ ਵੀ ਬਾਈ ਕਹਿ ਕੀ ਰਹੇ ਨੇ, ਸੁਣਿਓ ਅੱਗੇ।
75 ਤੋਂ ਮੈਨੂੰ ਪਤਾ ਆ, 75 ਤੋਂ। ਤੇ ਅਸੀਂ ਛੋਟੇ ਸੀ ਜਦੋਂ ਅਵਤਾਰ ਭਾਜੀ ਬੱਲ ਤੇ ਆਪਣੀ ਸ਼ਰਮਾ ਜੀ ਤੇ ਇੱਕ ਇੱਕ ਦਰਸ਼ਨ ਹੁੰਦਾ ਸੀ ਰੇਡਰ ਬਹੁਤ ਟੌਪ ਕਲਾਸ ਇੱਥੇ, ਸ਼ਰਮਾ ਜੀ, ਉਹ ਵੀ ਉਹ ਵੱਡੇ ਸੀ, ਅਸੀਂ ਛੋਟੇ ਸੀ, ਉਹ ਦੇਖਦੇ ਸੀ ਉਹਨਾਂ ਨੂੰ। ਬੜੀ ਉਹ ਤੋਂ ਪਹਿਲਾਂ ਦਾ ਚੱਲ ਰਿਹਾ, 75 ਤੋਂ ਪਹਿਲਾਂ ਦਾ ਚੱਲ ਰਿਹਾ। ਮੈਨੂੰ ਤਾਂ 75 ਥੋੜੀ ਹੋਸ਼ ਸੀਗੀ ਜਦੋਂ ਦਾ ਮੈਨੂੰ ਪਤਾ। ਫਿਰ ਥੋੜਾ ਥੋੜਾ ਮੈਂ ਵੀ ਖੇਡਦਾ ਸੀਗਾ, ਮਾੜਾ ਮਾੜਾ ਖੇਡ ਲਈਦਾ ਸੀ ਵੀ। ਭਾਜੀ ਅਵਤਾਰ ਬੱਲ ਨਾਲ ਫਿਰ ਮੇਰਾ ਪਿਆਰ ਬਹੁਤ ਰਿਹਾ ਜ਼ਿਆਦਾ। ਫਿਰ ਅਸੀਂ ਕਰਾਉਂਦੇ ਨੇ ਕਰੀਬ ਕੋਈ ਕਿੰਨੇ ਸਾਲਾਂ ਤੋਂ ਕਰਾ ਰਹੇ ਹਾਂ। ਜਿਹੜਾ ਹੁਣ ਆ ਤੇ ਇੱਕ ਚੀਜ਼ ਨਵੀਂ ਹੋ ਗਈ ਪੇਸ਼। ਅਸੀਂ 5000 ਚ ਟੂਰਨਾਮੈਂਟ ਕਰਾਇਆ ਤੇ 500, ਮੈਂ ਨਹੀਂ ਉਹ ਗੱਲ ਨਹੀਂ ਕਰ ਸਕਦਾ, ਉਹ ਤੇ ਬਜਟ ਦਾ ਇਹਨਾਂ ਨੂੰ ਪਤਾ। ਤੇ 500 ਵਿੱਚੋਂ ਅਸੀਂ 500 ਕੁਛ ਹੁੰਦਾ ਸੀ ਸਾਡਾ ਅਨਾਉਂਸਰ, ਉਹਨੂੰ 500 ਰੁਪਏ ਦਿੰਦੇ ਹੁੰਦੇ ਸੀ ਅਸੀਂ। ਤੇ 4500 ਪੈਂਦਾ ਸੀਗਾ ਤੇ ਕਿਸੇ ਨੂੰ 1500 ਇੱਕ ਟੀਮ ਨੂੰ, 1000, ਬਾਕੀ 2-200 ਇਦਾਂ ਕਰਕੇ। ਤੇ ਮੁੜ ਕੇ ਹੌਲੀ ਹੌਲੀ ਵੱਧਦਾ ਗਿਆ, ਚਲੋ 40-50 ਹਜ਼ਾਰ ਤੇ ਆ ਗਿਆ। ਤੇ ਆਹ ਪਿਛਲੇ ਸਾਲਾਂ ਤੋਂ ਤੇ ਮੈਨੂੰ ਪਤਾ ਨਹੀਂ ਲੱਗਦਾ ਵੀ ਕਿੰਨਾ ਕੁ ਬਜਟ ਹੈ। ਮੈਨੂੰ ਬਹੁਤ ਖੁਸ਼ੀ ਹੈ।
ਇਸ ਟੂਰਨਾਮੈਂਟ ਨਾਲ ਇੰਟਰਨੈਸ਼ਨਲ ਚੋਟੀ ਦੇ ਪਲੇਅਰ ਸਾਰੇ ਖੇਡਣਗੇ। ਜਿੱਦਾਂ ਆਪਾਂ ਅੱਜ ਦੌਰ ਚੱਲਦਾ, ਜਿੱਦਾਂ ਕਿ ਪਾਲੇ ਦਾ ਦੌਰ ਚੱਲਦਾ, ਸ਼ੀਲੂ ਦਾ ਦੌਰ ਚੱਲਦਾ, ਸੁਲਤਾਨ ਦਾ ਦੌਰ ਚੱਲਦਾ, ਸਾਰੇ ਇੰਟਰਨੈਸ਼ਨਲ ਪਲੇਅਰ ਖੇਡਣਗੇ। ਪਰ ਇਸ ਟੂਰਨਾਮੈਂਟ ਦੀ ਇੱਕ ਖਾਸੀਅਤ ਹੈ, ਆਮ ਸਾਰੇ ਜਿੰਨੇ ਪਲੇਅਰ ਨੇ ਸਾਰੇ ਬਾਹਰ ਖੇਡਣ ਜਾਂਦੇ ਨੇ। ਇੱਕ ਸ਼ਾਇਦ ਪਹਿਲਾ ਟੂਰਨਾਮੈਂਟ ਪੰਜਾਬ ਦਾ ਇਦਾਂ ਦਾ ਹੋਏਗਾ ਜਿੱਥੋਂ ਬਾਹਰੋਂ ਵੀ ਵਿਦੇਸ਼ਾਂ ਤੋਂ ਇੰਡੀਆ ਖੇਡਣ ਆ ਰਹੇ ਨੇ ਪਲੇਅਰ ਸਾਰੇ, ਜਿਨ੍ਹਾਂ ਵਿੱਚੋਂ ਉਹ ਜਿਹੜੇ ਪਲੇਅਰ ਜਿਹੜੇ ਇੰਟਰਨੈਸ਼ਨਲ ਪਲੇਅਰ ਖੇਡਣ ਵਾਲੇ ਸੁਲਤਾਨ, ਖੁਸ਼ੀ, ਜੈਰੋ ਚਵੇਦ, ਜਿਨ੍ਹਾਂ ਦੀ ਪੂਰੀ ਆਸ ਹੈ, ਸਾਰੇ ਖੇਡਣਗੇ ਇੱਥੇ। ਤੇ ਪੰਜਾਬ ਤੇ ਹਰਿਆਣੇ ਦੇ ਚੋਟੀ ਦੇ ਜਿੰਨੇ ਪਲੇਅਰ ਨੇ ਸਾਰੇ ਖੇਡਣਗੇ ਜੀ ਇੰਟਰਨੈਸ਼ਨਲ। ਜੇ ਸ਼ਾਇਦ ਗਿਣਨੇ ਸ਼ੁਰੂ ਕਰੀਏ ਸ਼ਾਮ ਪੈ ਜਾਵੇ।
ਜੀ।
ਆਲਰੇਡੀ ਆ ਚੁੱਕੇ ਨੇ ਕੁਝ ਜਿਹੜੇ ਇੱਕ ਦੋ ਕੱਲ੍ਹ ਤੱਕ ਪਹੁੰਚ ਜਾਣਗੇ, ਸਾਰੇ ਪਲੇਅਰ ਆਉਣਗੇ।
ਬਾਕੀ
ਆਪਣੇ ਕੋਲ ਨਾ 13 ਤਰੀਕ ਨੂੰ ਪਹਿਲਾਂ 85 ਕਿਲੋ ਦੇ ਮੈਚ ਨੇ, 16 ਟੀਮਾਂ ਨੇ, ਜਿਹਦਾ ਫਸਟ ਪ੍ਰਾਈਜ਼ 1.5 ਲੱਖ ਰੁਪਇਆ, ਸੈਕਿੰਡ ਲੱਖ ਰੁਪਇਆ।
ਜੋਤੀ ਭਾਜੀ ਇੱਥੇ ਆਓ।
ਬਹੁਤ ਵਧੀਆ ਟੀਮਾਂ ਨੂੰ ਪਾਰਟੀਸਪੇਸ਼ਨ ਦਿੱਤਾ ਜਾਏਗਾ ਤੇ ਵਧੀਆ ਮੈਚ ਕਰਾਏ ਜਾਣਗੇ 85 ਕਿਲੋ ਦੇ ਪਹਿਲੇ ਦਿਨ ਦੇ।
ਕੋਸਾ ਕੋਸਾ।
ਜਿਹੜੇ ਦੂਸਰੇ ਦਿਨ ਦੇ 14 ਤਰੀਕ ਨੂੰ ਮੈਚ ਹੋਣਗੇ, 8 ਇੰਟਰਨੈਸ਼ਨਲ ਟੀਮਾਂ ਖੇਡਣਗੀਆਂ ਤੇ ਉਹਨਾਂ ਦਾ ਫਸਟ ਪ੍ਰਾਈਜ਼ ਜਿਹੜਾ 5.5 ਲੱਖ, ਸੈਕਿੰਡ ਪ੍ਰਾਈਜ਼ 3.5 ਲੱਖ ਰੁਪਇਆ। ਤੇ ਬਹੁਤ ਵਧੀਆ ਉਪਰਾਲਾ ਸਾਰੀ ਟੀਮ ਦਾ ਇਹਨਾਂ ਦੀ ਦਾ। ਇੱਦਾਂ ਦੇ ਵੱਡੇ ਵੱਡੇ ਕੱਪ ਤੇ ਟੂਰਨਾਮੈਂਟ ਹੋਣੇ ਚਾਹੀਦੇ ਨੇ, ਜੋ ਪਲੇਅਰਾਂ ਲਈ ਵਧੀਆ ਗੱਲ ਆ ਕਿ ਉੱਠਦਾ ਕੋਈ ਨਵਾਂ ਪਲੇਅਰ ਉੱਠਦਾ, ਉਹਨੂੰ ਇਵੈਂਟ ਹੋਏਗਾ, ਉਹਨੂੰ ਅਗਾਂਹ ਹੋਏਗਾ ਮੈਂ ਭੁਲੱਥ ਟੂਰਨਾਮੈਂਟ ਖੇਡਣਾ। ਵਧੀਆ ਟੂਰਨਾਮੈਂਟ ਆ, ਬੈਸਟਾਂ ਨੂੰ ਹਾਰ ਲਿਆ, ਬਹੁਤ ਵਧੀਆ ਅਚੀਵਮੈਂਟ ਆ ਜੀ। 85 ਕਿਲੋ ਦੇ ਜਿਹੜੇ ਸੈਮੀਫਾਈਨਲ ਮੈਚ ਆਪਾਂ ਰੱਖ ਲੈਣੇ ਨੇ, ਉਹ ਸਵੇਰੇ 11 ਵਜੇ ਮੈਚ ਸਟਾਰਟ ਹੋ ਜਾਣਗੇ, ਸੈਮੀ ਤੇ ਫਾਈਨਲ। ਤੇ ਹਾਂਜੀ, 13 ਵਾਲੇ ਜਿਹੜੇ ਨੇ, 13 ਤੋਂ ਪਹਿਲਾਂ ਤੇ ਉਹ 14 ਦੇ ਮੈਚ ਰੱਖੇ ਜਾਣਗੇ ਤੇ ਜਿਹੜੇ ਫਾਈਨਲ ਮੈਚ ਹੋਏਗਾ, ਉਹਦੇ ਵਿੱਚ ਕੁੜੀਆਂ ਦਾ ਸ਼ੋਅ ਮੈਚ ਹੋਏਗਾ ਜੀ। ਬਹੁਤ ਵਧੀਆ ਤਰੀਕੇ ਨਾਲ ਕਰਾਇਆ ਜਾਏਗਾ ਕਿ ਉਹ ਪਲੇਅਰ ਫਿਰ ਸੈਮੀ ਦੋਨੇ ਖੇਡ ਕੇ ਫਾਈਨਲ ਖੇਡਣਾ ਥੋੜ੍ਹਾ ਔਖਾ ਤੇ ਉਹ ਵਿੱਚ ਕੁੜੀਆਂ ਦਾ ਇੱਕ ਸ਼ੋਅ ਮੈਚ ਹੋ ਜਾਏਗਾ, ਉਹਨਾਂ ਥੋੜ੍ਹੇ ਪਲੇਅਰ ਨੂੰ ਰੈਸਟ ਮਿਲ ਜਾਏਗੀ।
ਦੀ ਧਰਤੀ ਤੇ ਮੈਂ ਸਾਰੇ ਵੀਰਾਂ ਨੂੰ, ਇਲਾਕਾ ਨਿਵਾਸੀਆਂ ਨੂੰ, kabaddi ਦੇ ਪ੍ਰੇਮੀਆਂ ਨੂੰ ਖਾਸ ਤੌਰ ਤੇ ਬੇਨਤੀ ਕਰਾਂਗਾ ਕਿ 13 ਤਰੀਕ ਤੇ 14 ਤਰੀਕ ਨੂੰ ਹੁੰਮ ਹੁਮਾ ਕੇ ਪਹੁੰਚੋ ਤੇ ਸਵਰਗਵਾਸੀ ਅਵਤਾਰ ਸਿੰਘ ਬਲ ਸਾਹਿਬ ਦੀ ਯਾਦ ਦੇ ਵਿੱਚ ਸਾਰੀ ਟੀਮ ਖੜੀ ਹੈ, ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ ਹੈ। ਉਹਨਾਂ ਵੱਲੋਂ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਤੇ ਇਸ Kabaddi Cup ਦੇ ਵਿੱਚ ਪਹੁੰਚ ਕੇ ਇਸ Kabaddi Cup ਦੀਆਂ ਰੌਣਕਾਂ ਦੇ ਵਿੱਚ ਵਾਧਾ ਕਰੋ। ਭੋਗਪੁਰ ਤੋਂ ਵੀ ਸਿੱਧਾ ਰੋਡ ਜਿਹੜਾ ਇੱਥੇ ਭੁਲੱਥ ਨੂੰ ਆਉਂਦਾ ਬਾਈਪਾਸ, ਹਰ ਬੋਰਡ ਦੇ ਉੱਪਰ ਤੁਸੀਂ ਦੇਖੋ ਵੀ ਅਸੀਂ QR code ਜਿਹੜਾ ਲਗਾਇਆ ਹੋਇਆ। ਸੋ ਲੋਕੇਸ਼ਨ ਦੀ ਵੀ ਅਸੀਂ ਜਿਹੜੀ ਨਾਲ ਐਡਵਰਟਾਈਜ਼ਮੈਂਟ ਦਿੱਤੀ ਆ, ਪਰ ਫਿਰ ਵੀ ਮੈਂ ਦੱਸਣਾ ਚਾਹੁੰਦਾ ਕਿ ਭੋਗਪੁਰ ਤੋਂ ਸਿੱਧਾ ਰੋਡ ਜਿਹੜਾ ਬਾਈਪਾਸ ਜਿਹੜਾ ਗੁਰਦੁਆਰਾ ਸਾਹਿਬ ਦੇ ਮੋਹਰ ਦੀ ਸੜਕ ਜਾਂਦੀ ਹੈ, ਬਿਲਕੁਲ ਤੁਸੀਂ ਦੇਖ ਰਹੇ ਹੋ ਸਟੇਡੀਅਮ ਰੋਡ ਦੇ ਉੱਪਰ ਹੈ। ਇਧਰੋਂ ਨਡਾਲੇ ਤੋਂ ਵੀ ਸਿੱਧਾ ਰੋਡ ਇੱਥੇ ਆਉਂਦਾ ਤੇ ਇਧਰੋਂ ਕਰਤਾਰਪੁਰ ਸਾਈਡ ਤੋਂ ਵੀ ਸਿੱਧਾ ਰੋਡ ਭੁਲੱਥ ਆਉਂਦਾ।